ਹਾਂਜੀ ਕਿਸਾਨ ਭਰਾਵੋ ਤੇ ਪੰਜਾਬੀ ਵੀਰੋ, ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਬਾਈ?
ਠੀਕ ਹੈ ਜੀ।
ਬਈ ਨਾਮ?
ਮੇਰਾ ਨਾਮ ਵੀਰੇ, ਨਾਮ ਮੇਰਾ ਵਿੱਕੀ ਹੈ।
ਹਾਂਜੀ।
ਪਿੰਡ ਨੀਲੋਵਾਲ ਹੈ।
ਹਾਂਜੀ।
ਤਹਿਸੀਲ ਸੁਨਾਮ ਆਪਣੇ।
ਠੀਕ ਹੈ ਜੀ।
ਜ਼ਿਲ੍ਹਾ ਸੰਗਰੂਰ ਹੈ।
ਤਾਂ ਇਹਨਾਂ ਨੇ ਆਪਣੇ ਕੋਲੋਂ ਫਾਰਮ ਟਰੈਕ 6055 CRDI ਦੇ ਵਿੱਚ ਟਰੈਕਟਰ ਖਰੀਦ ਕੀਤਾ ਸੀ ਤੇਰੀ ਉਹ ਟਰੈਕਟਰ ਸੁਨਾਮ ਤੋਂ। ਤੇ ਅੱਜ ਤੱਕ ਦਾ ਇਹ ਟਰੈਕਟਰ, ਮਤਲਬ ਹੁਣ 2025 ਚੱਲ ਰਿਹਾ, 2024 ਮਾਡਲ ਟਰੈਕਟਰ ਆ, ਹੁਣ ਤੱਕ ਕਿਵੇਂ ਚੱਲਿਆ ਬਾਈ ਟਰੈਕਟਰ?
ਬਹੁਤ ਵਧੀਆ ਚੱਲਿਆ ਜੀ, ਅਸੀਂ ਸਾਰੇ ਇੰਪਲੀਮੈਂਟਾਂ ਤੇ ਚਲਾ ਕੇ ਦੇਖ ਲਿਆ ਇਹ।
ਹਾਂਜੀ।
ਤੇ ਸਾਨੂੰ ਤਾਂ ਅੱਜ ਤੱਕ ਬਾਈ ਇਹ 'ਚ ਕੋਈ ਪ੍ਰੋਬਲਮ ਨਹੀਂ ਆਈ।
ਟਰੈਕਟਰ ਦੇ ਵਿੱਚ ਮਤਲਬ ਕੋਈ ਦਿੱਕਤ ਨਹੀਂ ਆਈ ਹਾਲੇ ਤੱਕ?
ਨਾ ਨਾ ਜੀ।
ਹਾਂਜੀ। ਤੇ ਜਿਵੇਂ ਇਹਦੇ ਵਿੱਚ ਫੀਚਰ ਆਇਆਗਾ ਕਿ ਇਹਦਾ ਆਪਾਂ ਪਾਵਰ ਛੋਟੀ ਵੱਡੀ ਕਰ ਸਕਦੇ ਹਾਂ, ਉਹ ਫੀਚਰ ਕਿਵੇਂ ਲੱਗਿਆ ਬਾਈ ਤੁਹਾਨੂੰ?
ਬਹੁਤ ਵਧੀਆ ਜੀ। ਲੋਡ ਦੇ ਹਿਸਾਬ ਇਹ 'ਚ ਤਿੰਨ ਮੋਡ ਨੇ, ਇਕੋ, ਨਾਰਮਲ, ਬੂਸਟਰ।
ਹਿਸਾਬ ਨਾਲ ਆਪਾਂ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਤੇ ਇਕੋ ਦੇ ਵਿੱਚ ਇਹ 45 ਹਾਰਸ ਪਾਵਰ ਜ਼ੋਰ ਲਾਉਂਦਾ।
ਹਾਂਜੀ।
ਤੇ ਨਾਰਮਲ ਦੇ ਵਿੱਚ 50 ਤੋਂ 55 ਲਾ ਲਓ। ਬੂਸਟਰ 'ਚ 60 HP ਲਾ ਲਓ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ। ਠੀਕ ਹੈ ਜੀ, ਮਤਲਬ ਛੋਟੇ ਤੋਂ ਵੱਡੇ ਟਰੈਕਟਰ ਦਾ ਤੱਕ ਦਾ ਕੰਮ ਦਿੰਦਾ ਹੈ।
ਹਾਂਜੀ। ਹਾਂਜੀ ਹਾਂਜੀ, ਜਿਵੇਂ ਆਪਣੇ ਖਾਲੀ ਜਾਣਾ ਲੈ ਕੇ ਟਰੈਕਟਰ ਘਰ ਨੂੰ ਜਾਂ ਖਾਲੀ ਟਰਾਲੀ ਆਪਾਂ ਮੰਡੀ ਚੋਂ ਲੈ ਕੇ ਆਉਣੇ ਹੈਗੇ, ਤਾਂ ਇਕੋ ਲਾ ਲਓ 45, ਨਾਲੇ ਤਾਂ ਆਪਣੀ ਤੇਲ ਦੀ ਖਪਤ ਘਟ ਜਾਂਦੀ ਹੈਗੀ।
ਹਾਂਜੀ। ਹਾਂਜੀ ਹਾਂਜੀ ਹਾਂਜੀ। ਹਾਂਜੀ।
ਤੇ ਇਹ ਚੀਜ਼ਾਂ ਵਾਸਤੇ ਜਿਹੜੇ ਤਿੰਨ ਮੋਡ ਨੇ ਬਹੁਤ ਜ਼ਿਆਦਾ ਵਧੀਆ ਨੇ ਜੀ।
ਠੀਕ ਹੈ ਜੀ। ਇੱਕ ਸੈਂਸਰ ਸਿਸਟਮ, ਜਿਵੇਂ ਇਹਦੇ ਵਿੱਚ ਟਰੈਕਟਰ ਦੇ ਵਿੱਚ ਸੈਂਸਰ ਸਿਸਟਮ ਆ, ਉਹ ਤੁਹਾਨੂੰ ਕਿਵੇਂ ਲੱਗਿਆ? ਕਿ ਜਿਵੇਂ ਕਿ ਕਿਸਾਨ ਵੀਰ ਡਰਦੇ ਨੇਗੇ ਉਹ ਚੀਜ਼ ਤੋਂ ਵੀ ਯਾਰ ਕੋਈ ਚੀਜ਼ ਖਰਾਬ ਨਾ ਹੋਵੇ ਇਹਦੇ ਵਿੱਚ, ਆਪਾਂ ਨੂੰ ਦਿੱਕਤ ਆ ਗਈ, ਬੱਤੀ ਆ ਗਈ ਕੋਈ, ਉਹਦੀ ਦਿੱਕਤ ਆ ਗਈ, ਉਹ ਤੋਂ ਮਤਲਬ ਵੀ ਕਿਸਾਨ ਵੀਰ ਡਰਨ ਨਾ, ਕੀ ਮਤਲਬ ਤੁਹਾਨੂੰ ਹਾਲੇ ਤੱਕ ਪਤਾ ਲੱਗਿਆ, ਕੋਈ ਆਇਆ ਸੈਂਸਰ ਵਗੈਰਾ ਜੀ?
ਹਾਂਜੀ, ਇਹਦਾ ਸੈਂਸਰ ਆ ਗਿਆ ਸੀ, ਆਪ ਦਿਖਾਉਣਾ ਮੈਂ ਤੁਹਾਨੂੰ।
ਹਾਂਜੀ।
ਆਹ ਫਿਲਟਰ ਆ ਜੀ ਇਹਦਾ ਪਾਣੀ ਵਾਲਾ।
ਠੀਕ ਹੈ ਵੀਰੇ।
ਇਹ ਸਾਨੂੰ ਜਦੋਂ ਅਸੀਂ ਉਧਰ ਬਾਹਰੇ ਸੀ ਸਾਡੇ ਫਾਰਮ ਕਣੀ, ਤੇ ਉਦੋਂ ਇਹਦੇ ਵਿੱਚ ਸੈਂਸਰ ਆ ਗਿਆ ਸੀ ਪਾਣੀ ਵਾਲਾ, ਕੋਲ ਬੱਤੀ ਕੋਲ ਆ ਗਈ ਸੀ।
ਹਾਂਜੀ। ਬੱਤੀ ਆ ਗਈ ਸੀਗੀ। ਹਾਂਜੀ।
ਤੇ ਉਦੋਂ ਬਾਅਦ ਅਸੀਂ ਕੰਪਨੀ 'ਚ ਫੋਨ ਮਾਰਿਆ, ਕੰਪਨੀ ਨੇ ਸਾਡੇ ਕੋਲੇ ਮਿੰਟਾਂ 10 ਆ ਜਾ ਉਰੇ ਫੋਰਮੈਨ ਆ ਗਿਆ ਸਾਡੇ ਕੋਲੇ, ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਜਿਹੜੀ ਆਹ ਦੋ ਚੂੜੀ ਖੋਲੋ ਤਾਂ ਹਾਂਜੀ ਸੈਂਸਰ ਆ ਗਿਆ, ਤੇ ਖੋਲ ਕੇ ਪਾਣੀ ਸਾਰਾ ਨੀਚੇ, ਉਦੋਂ ਬਾਅਦ ਇਹਨੂੰ ਦੁਬਾਰਾ ਕੱਸ ਦਿਓ।
ਹਾਂਜੀ। ਹਾਂਜੀ। ਸੈਂਸਰ ਆ ਗਿਆ, ਇਹਨੂੰ ਲਾ ਮਤਲਬ ਸਾਫ਼ ਕਰਕੇ ਲਾ ਦਿਓ, ਇਹ ਸਹੀ ਹੋ ਜਾਂਦਾ ਟਰੈਕਟਰ।
ਇਹਦੇ ਨਾਲ ਇੰਜਨ ਦੀ ਲਾਈਫ ਬਹੁਤ ਜ਼ਿਆਦਾ ਹੈ ਜੀ।
ਹਾਂਜੀ, ਇਹਦੀ ਇੰਜਣ ਦੀ ਬਚਤ ਹੋ ਜਾਂਦੀ, ਮਤਲਬ ਡੀਜ਼ਲ ਪਾਣੀ ਇਹਦਾ ਅੱਗੇ ਨਹੀਂ ਜਾਂਦਾ ਹੈਗਾ, ਇੱਥੇ ਖੜਾ ਦਿੰਦਾ।
ਨਾ, ਹਾਂਜੀ, ਵੀ ਮਿਕਸ ਨਹੀਂ ਹੁੰਦਾ, ਇਹਦੇ ਨਾਲ ਇੰਜਨ ਦੀ ਲਾਈਫ ਬਹੁਤ ਜ਼ਿਆਦਾ ਹੈ।
ਠੀਕ ਹੈ ਵੀਰੇ। ਹਾਂਜੀ। ਠੀਕ ਹੈ ਵੀਰੇ। ਜਿਵੇਂ ਹੁਣ ਇਹਦੇ ਵਿੱਚ ਗੇਅਰ ਵਗੈਰਾ, 4 ਸਪੀਡ ਟਰੈਕਟਰ ਆ, ਇਹ ਗੇਅਰ ਵਗੈਰਾ ਕਿਵੇਂ ਲੱਗੇ ਵੀਰੇ?
ਗੇਅਰ ਬਾਈ ਇਹਦੀ ਸਪੀਡਾਂ ਹੀ ਬਹੁਤ ਵਧੀਆ ਨੇ।
ਹਾਂਜੀ, ਇਹ ਮਤਲਬ 4 ਸਪੀਡ ਟਰੈਕਟਰ ਆ ਗਿਆ ਇਹ, ਜੇ ਕਿਸੇ ਵੀਰ ਨੇ ਲੈਣਾ ਸੁਪਰ ਸੀਡਰ ਵਾਸਤੇ, ਇਹਦੇ ਝੋਟਾ ਗੇਅਰ ਲੱਗਿਆ ਹੋਇਆ, ਜਿਹਨੂੰ ਆਪਾਂ ਊਂ ਤਾਂ ਆਪਾਂ ਉਹਨੂੰ ਸੁਪਰ ਸੀਡਰ ਵਾਸਤੇ ਸਪੈਸ਼ਲ ਗੇਅਰ ਕਹਿ ਸਕਦੇ ਹਾਂਗੇ। ਹੋਰ ਵੀ ਜਿਵੇਂ 2 ਸਪੀਡ ਟਰੈਕਟਰ ਨੇ, ਹੋਰ ਵੀਰ ਲਵਾਉਂਦੇ ਨੇਗੇ, ਉਹ ਚੀਜ਼ ਕੰਪਨੀ ਨੇ ਇਹਦੇ ਵਿੱਚ ਪਹਿਲਾਂ ਹੀ ਦੇਤੀ। ਉਹ ਜਦੋਂ ਲਾਉਣੇ ਆ ਇਹਦਾ ਤੋਰਾ ਘੱਟ ਜਾਂਦਾ ਟਰੈਕਟਰ ਦਾ, ਉਹ ਵੀ ਬਹੁਤ ਸੋਹਣਾ ਫੀਚਰ ਇਹਦੇ ਵਿੱਚ ਆਇਆ ਟਰੈਕਟਰ ਦਾ। ਹੋਰ ਬਾਈ ਕਟਾਈ ਪੱਖੋਂ ਕਿਵੇਂ ਆ ਟਰੈਕਟਰ, ਪਾਵਰ ਸਟੀਅਰਿੰਗ ਆ ਜਿਹੜਾ?
ਬਾਈ ਮੈਂ ਕਹਿੰਦਾ ਨਵੀਂ ਕਾਰ ਦੀ ਕਟਾਈ ਵੀ ਨਹੀਂ ਹੈਗੀ ਜਿੰਨੀ ਰੇਹੜੀ ਇਹਦੀ ਕਟਾਈ ਹੈ।
ਅੱਛਾ ਜੀ।
ਹਾਂਜੀ, ਤੇ
ਮਤਲਬ ਵੀ ਚਲਾਉਣ ਦੇ ਵਿੱਚ ਇਹ ਬਹੁਤ ਹੀ ਆਰਾਮਦਾਇਕ ਟਰੈਕਟਰ ਹੈਗਾ, ਵਾਹੀ ਕਰੀ ਜਾਓ ਬੰਦਾ ਭੁੱਲ ਜਾਂਦਾ ਵੀ ਟਰੈਕਟਰ ਤੇ ਬੈਠਿਆ ਮੈਂ।
ਹਾਂਜੀ,
ਤੇ ਬਾਕੀ ਹੋਰ ਕੀ ਚੀਜ਼ ਵਧੀਆ ਲੱਗੀ ਬਈ ਟਰੈਕਟਰ ਦੀ?
ਬਾਈ ਕੋਈ ਸਾਨੂੰ ਇਹ 'ਚ ਕਮੀ ਲੱਗੀ ਹੋ ਨਹੀਂ।
ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ ਲੱਗੀ ਹੈਗੀ?
ਹਾਂ, ਵੈਸੇ ਸਾਡੇ ਕੋਲੇ ਪਹਿਲਾਂ ਵੀ ਤਿੰਨ ਸੀ ਫਾਰਮ ਟਰੈਕ ਹੀ ਸੀ, ਤੇ ਚੌਥਾ ਸਾਡੇ ਕੋਲ ਇਹ।
ਹਾਂਜੀ। ਇਹ ਚੌਥਾ ਟਰੈਕਟਰ ਆ ਤੁਹਾਡੇ ਲਈ?
ਹਾਂਜੀ, ਅਸੀਂ ਪਹਿਲਾਂ 17 17 ਸਾਲ, 15 ਸਾਲ ਚਲਾ ਕੇ ਵੇਚੇ ਨੇ, ਅਸੀਂ ਤਾਂ ਨਵੇਂ ਹੀ ਲੈਂਦੇ ਆ ਬਾਈ।
ਠੀਕ ਹੈ ਵੀਰੇ। ਹਾਂਜੀ।
ਉਹਨਾਂ 'ਚ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਲੱਗੀ। ਐਵੇਂ ਆਪਾਂ ਕੰਪਨੀ ਨੂੰ ਅਸੀਂ ਤੇਰੀ ਓਟ ਸੁਨਾਮ ਤੋਂ ਟਰੈਕਟਰ ਲੈਤਾ ਸੀ ਇਹ, ਵੀ ਆਪਾਂ ਐਵੇਂ ਕੰਪਨੀ ਦਾ ਨਾਮ ਬਦਨਾਮ ਕਰ ਦਈਏ।
ਅੱਛਾ ਜੀ। ਹਾਂਜੀ। ਹਾਂਜੀ।
ਸਰਵਿਸ ਬਹੁਤ ਵਧੀਆ ਜੀ ਉਹਨਾਂ ਦੀ।
ਅੱਛਾ ਜੀ।
ਅਸੀਂ ਤਾਂ ਫੋਨ ਕਰਿਆ ਸੀ, 10 ਮਿੰਟਾਂ 'ਚ ਸਾਡੇ ਕੋਲੇ ਫੋਰਮੈਨ ਆ ਗਿਆ।
ਠੀਕ ਹੈ ਵੀਰੇ।
ਹਾਂਜੀ, ਤੇ ਉਹ ਪਹਿਲਾਂ 17 17 ਸਾਲ, 15 ਸਾਲ ਚਲਾ ਕੇ ਵੇਚੇ ਨੇ, ਅਸੀਂ ਤਾਂ ਨਵੇਂ ਹੀ ਲੈਂਦੇ ਆ ਬਾਈ।
ਠੀਕ ਹੈ ਵੀਰੇ। ਹਾਂਜੀ।
ਉਹਨਾਂ 'ਚ ਵੀ ਸਾਨੂੰ ਕੋਈ ਪ੍ਰੋਬਲਮ ਨਹੀਂ ਲੱਗੀ। ਐਵੇਂ ਆਪਾਂ ਕੰਪਨੀ ਨੂੰ ਅਸੀਂ ਤੇਰੀ ਓਟ ਸੁਨਾਮ ਤੋਂ ਟਰੈਕਟਰ ਲੈਤਾ ਸੀ ਇਹ, ਵੀ ਆਪਾਂ ਐਵੇਂ ਕੰਪਨੀ ਦਾ ਨਾਮ ਬਦਨਾਮ ਕਰ ਦਈਏ।
ਅੱਛਾ ਜੀ। ਹਾਂਜੀ। ਹਾਂਜੀ।
ਸਰਵਿਸ ਬਹੁਤ ਵਧੀਆ ਜੀ ਉਹਨਾਂ ਦੀ।
ਅੱਛਾ ਜੀ।
ਅਸੀਂ ਤਾਂ ਫੋਨ ਕਰਿਆ ਸੀ, 10 ਮਿੰਟਾਂ 'ਚ ਸਾਡੇ ਕੋਲੇ ਫੋਰਮੈਨ ਆ ਗਿਆ।
ਠੀਕ ਹੈ ਵੀਰੇ।
ਤੇ ਉਹ ਸਾਨੂੰ ਦੱਸ ਗਏ ਸੀ, ਕਹਿੰਦੇ ਐਂ ਕਰਕੇ ਵੀ ਪਾਣੀ ਕੱਢ ਲਿਆ ਕਰੋ।
ਇੱਕ ਹੋਰ ਕਈ ਵੀਰ ਕਹਿੰਦੇ ਨੇ ਵੀ ਇਹ ਗਰਮ ਗੁਰਮ ਹੁੰਦੇ ਆ ਟਰੈਕਟਰ, ਕਿਵੇਂ ਹੁੰਦੇ ਆ ਵੀਰੇ?
ਨਾ ਬਾਈ, ਇਹ 'ਚ ਇੰਟਰਕੂਲਰ ਲੱਗਿਆ ਹੈ ਬਾਈ।
ਹਾਂਜੀ।
ਗਰਮ ਵਾਲੀ ਸੂਈ ਜੇ ਗਰਮ 'ਚ ਵਗ ਵੀ ਜਾਊ, ਇੱਕ ਸਕਿੰਟ 'ਚ ਠੰਡਾ ਹੋ ਜਾਂਦਾ, ਚੱਲਦਾ ਚੱਲਦੀ ਠੰਡਾ ਹੋ ਜਾਂਦਾ ਇਹ।
ਠੀਕ ਹੈ ਵੀਰੇ। ਜੇ ਆਪਾਂ ਵੀ ਮਤਲਬ ਜਾਣ ਬੁੱਝ ਕੇ ਵੀ ਗਰਮ ਕਰ ਦਈਏ ਤਾਂ ਟਰੈਕਟਰ ਹੁੰਦਾ ਨਹੀਂ ਗਰਮ?
ਹਾਂਜੀ, ਅਸੀਂ ਨੇ ਉਰੇ ਨਾ, ਅਸੀਂ ਨੇ ਬਾਈ ਕਰਿਆ ਸੀ ਇਹ, ਕੱਪੜਾ ਕੁੱਪੜਾ ਲਾ ਕੇ ਮੈਂ ਕਰਿਆ ਸੀਗਾ, ਤੇ ਉਸ ਤੋਂ ਬਾਅਦ ਇੰਟਰਕੂਲਰ ਨੇ ਇੱਕ ਸਕਿੰਟ 'ਚ ਹੀ ਠੰਡਾ ਕਰਤਾ ਇਹ।
ਹਾਂਜੀ। ਅੱਛਾ ਜੀ। ਠੀਕ ਹੈ ਵੀਰੇ।
ਹਾਂਜੀ,
ਤੇ ਬਾਕੀ ਅੱਛਾ ਜੀ,
ਉਹਨੂੰ ਰੋਕਣ ਦੀ ਲੋੜ ਨਹੀਂ ਬਾਈ।
ਨਾ ਰੋਕਣ ਦੀ ਲੋੜ ਨਹੀਂ ਹੈਗੀ ਜੀ।
ਵੀ ਰੋਕਣ ਦੀ ਲੋੜ ਨਹੀਂ ਟਰੈਕਟਰ ਚੱਲਦਾ ਚੱਲਦਾ।
ਹਾਂਜੀ ਹਾਂਜੀ
ਜਦੋਂ ਇਹ ਮਤਲਬ ਪ੍ਰੋਪਰ ਹੀਟ 'ਚ ਹੋ ਗਿਆ, ਗਰਮ ਹੋ ਗਿਆ ਟਰੈਕਟਰ ਨੇ ਆਟੋਮੈਟਿਕਲੀ ਠੰਡਾ ਹੋ ਜਾਣਾ।
ਹਾਂਜੀ।
ਹਾਂਜੀ, ਇਹਦੀ ਵੀ ਹਾਂ
ਠੀਕ ਹੈ ਵੀਰੇ, ਮਤਲਬ ਤੁਹਾਡੀ ਟਰੈਕਟਰ ਦੀ ਤਸੱਲੀ ਹੈਗੀ, ਜੇ ਕਿਸੇ ਵੀਰ ਨੇ ਲੈਣਾ ਤਾਂ ਆਪਾਂ ਇਹ ਕਹਿ ਸਕਦੇ ਹਾਂ ਵੀ ਟਰੈਕਟਰ ਅੱਜ ਦੇ ਸਮੇਂ ਦੇ ਵਿੱਚ ਬਹੁਤ ਵਧੀਆ।
ਬਾਈ, ਅੱਖਾਂ ਬੰਦ ਕਰਕੇ ਲਓ।
ਠੀਕ ਹੈ ਜੀ।
ਜਿੰਨਾ ਚਿਰ ਕੋਈ ਵੀ ਚੀਜ਼ ਚਲੋ ਨਵੀਂ ਆਉਂਦੀ ਆ, ਆਪਾਂ ਨੂੰ ਪਹਿਲਾਂ ਡਰ ਹੁੰਦਾਗਾ ਹਨਾ ਵੀ ਇਹ 'ਚ ਕੋਈ ਦਿੱਕਤ ਨਾ ਆ ਜੇ।
ਹਾਂਜੀ, ਕਈ ਵਾਰ ਕਿਸਾਨ ਵੀਰ ਡਰਦੇ ਆ। ਠੀਕ ਹੈ ਜੀ।
ਜਿੰਨਾ ਚਿਰ ਆਪਾਂ ਆਪ ਨਹੀਂ ਚਲਾਵਾਂਗੇ ਯਾਰ, ਆਪਾਂ ਨੂੰ ਦਿੱਕਤ ਦਾ ਕਿਵੇਂ ਪਤਾ ਲੱਗੂਗਾ ਹਨਾ?
ਹਾਂਜੀ ਹਾਂਜੀ। ਠੀਕ ਹੈ ਜੀ, ਹਾਂਜੀ, ਸਹੀ ਗੱਲ ਹੈ।
ਤੇ ਸਾਨੂੰ ਤਾਂ ਬਾਈ ਕੋਈ ਪ੍ਰੋਬਲਮ ਲੱਗੀ ਨਹੀਂ ਇਹਦੇ ਵਿੱਚ।
ਠੀਕ ਹੈ।
ਤੇ।
ਸੋ ਵੀਰ ਨਾਲ ਗੱਲ ਹੋਈ ਸੀਗੀ, ਇਹ ਵੀਰ ਲਵੇ 6055 ਟਰੈਕਟਰ CRD ਚੱਲ ਰਿਹਾ ਤੇ ਬਹੁਤ ਸੋਹਣਾ ਚੱਲ ਰਿਹਾ, ਤੇਲ ਖਰਚਾ ਵੀ ਘੱਟ ਆ ਬਾਈ ਕਹਿੰਦਾ, ਤੇ ਆਪਦੀ ਮਰਜ਼ੀ ਦੇ ਨਾਲ ਇਹ ਪਾਵਰ ਵਧਾ ਘਟਾ ਲੈਂਦਾ ਹੈਗਾ। ਤੇ ਜੇ ਕਿਸੇ ਹੋਰ ਵੀਰ ਨੇ ਵੀ ਟਰੈਕਟਰ ਲੈਣਾਗਾ ਤਾਂ ਉਹ ਕੰਟੈਕਟ ਕਰ ਸਕਦਾ ਸਾਡੇ ਨਾਲ। ਤੇਰੀ ਉਹ ਟਰੈਕਟਰ ਸੁਨਾਮ ਦੇ ਵਿੱਚ ਆਪਣੀ ਏਜੰਸੀ ਹੈਗੀ ਤੇ ਕੰਟੈਕਟ ਨੰਬਰ ਹੈਗਾ 99140 10555। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਕਿਸਾਨ ਵੀਰ ਇਹ ਵੀਡੀਓ ਦੇਖ ਕੇ ਆਪਣਾ ਮਨ ਬਣਾ ਸਕਣ। ਧੰਨਵਾਦ ਜੀ, ਧੰਨਵਾਦ ਵੀਰੇ।